Majithia ਜੀ, ਕਿੱਕਲੀ 2 ਜਾਰੀ ਕੀਤੀ ਹੈ ਲਗਾਤਾਰ, ਪਿਛਲੇ ਇਲੈਕਸ਼ਨ 'ਚ ਵੀ ਕੀਤੀ ਸੀ, ਇਸ ਫਿਰ ਕਿੱਕਲੀ।
ਉਹ ਤੁਹਾਡੇ ਵਰਗਿਆਂ ਦਾ ਧਿਆਨ ਭਟਕਾਉਣ ਲਈ ਆ। ਕਿੱਕਲੀ ਮੈਂ ਨਾ ਕਹਿੰਦਾ ਤੀਜੀ ਜਾਰੀ ਕਰ ਦਿਓ।
ਤੀਜੀ ਵੀ ਕਰਤੀ ਹੈ ਜੀ ਅੱਜ, ਕਹਿੰਦੇ ਭਾਈ ਤੇ ਭਣੋਈਏ ਨੇ ਫੱਟੀ ਪਹੁੰਚੀ ਹੈ akalidal ਦੀ ਤੀਜੀ ਵੀ ਜਾਰੀ ਕਰਤੀ।
ਹਾਂਜੀ,
ਤੀਜੀ ਵੀ ਜਾਰੀ ਕਰਤੀ, ਕਹਿੰਦੇ ਭਾਈ ਤੇ ਭਣੋਈਏ ਨੇ ਫੱਟੀ ਪਹੁੰਚੀ akalidal ਦੀ।
ਆਹੋ, ਚੌਥੀ ਵੀ ਕਰ ਦੇ। ਉਹਨੂੰ ਕਹ ਪਹਿਲਾਂ ਆਪਦੀ ਸੀਰਤ ਕੌਰ ਨੇ ਜੋ ਤੇਰੀ ਬੇਟੀ ਨੇ ਤੇਰੇ ਬਾਰੇ ਕਿਹਾ ਉਹਦਾ ਜਵਾਬ ਦੇ ਦੇਵੇ। ਜਿਹੜਾ ਬਾਪ ਆਪਦੀ ਬੇਟੀ ਦਾ ਨਹੀਂ ਹੋ ਸਕਿਆ, ਉਹ ਮੈਂ ਕਹਿੰਦਾ 20 ਕਿੱਕਲੀਆਂ ਸੁਣਾ ਦੇਵੇ। ਉਹ ਕਿੱਡਾ ਕਰੈਕਟਰਲੈਸ ਬੰਦਾ ਹੈ ਕਿ ਉਹਦੇ ਟੱਬਰ ਦੇ ਜੀ ਦੱਸੀ ਜਾਂਦੇ। ਸਾਹਿਬ ਸਾਹਿਬ, ਜਿਹੜਾ ਇਸ ਦਸਤਾਰ ਦਾ ਸਤਿਕਾਰ ਨਾ ਨਾ ਕਰੇ, ਮੈਂ ਉਹਨੂੰ ਬੰਦਿਆਂ ਚੋਂ ਨਹੀਂ ਗਿਣਦਾ। ਇਹ ਮੇਰੇ ਮਾਲਕ ਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ੀ ਹੋਈ ਦਸਤਾਰ ਹੈ। ਤੇ ਤੂੰ ਪਾਣੀ ਦੀ ਬੋਤਲ ਇੱਕ ਨਿਆਣੇ ਨੂੰ ਵੀ ਕਹਿ ਦਿਓ ਕਿ ਜੂਠਾ ਪਾਣੀ ਆਪਦੇ ਸਿਰ 'ਚ ਪਾ ਦੇਵੇ, ਗਰਮੀ ਸਾਨੂੰ ਨਹੀਂ ਲੱਗਦੀ? ਸਰ ਜੀ, ਤੁਹਾਨੂੰ ਨਹੀਂ ਲੱਗਦੀ? ਤੁਸੀਂ ਕਰੋਗੇ ਉਹ ਗੁਸਤਾਖੀ? ਕਦੇ ਨਹੀਂ ਕਰੋਗੇ, ਕਿਉਂਕਿ ਇਹ ਮਾਲਕ ਦੀ ਬਖਸ਼ੇ ਹੋਏ ਕਕਾਰ ਨੇ। ਇਹ ਜਿਹਾ ਨਿਕੰਮਾ, ਨੀਚ, ਕਰੈਕਟਰਲੈਸ ਬੰਦਾ ਕੀ ਕਵੇ ਕੀ ਨਾ ਕਵੇ, I don't even waste my time on it. ਔਰ ਤੂੰ ਸਾਡਾ ਫਿਕਰ ਕਰਨ ਦੀ ਜਗ੍ਹਾ ਜਿਹੜੇ ਸ਼ਰਾਬ ਘੁਟਾਲੇ 'ਚ ਔਰ ਸ਼ਰਾਬ ਮਾਫੀਆ ਤੇ ਰੇਤ ਮਾਫੀਆ ਤੇ ਸਰਕਾਰ ਚੱਲ ਰਹੀ ਹੈ, ਭਾਜਪਾ ਦੇ ਰਹਿਮੋ ਕਰਮ ਤੇ ਚੱਲ ਰਹੀ ਹੈ, ਭਾਜਪਾ ਦੇ ਟੌਟੀਕਰਨ ਕਰਕੇ ਚੱਲ ਰਹੀ ਹੈ, ਉਹ ਕੀ ਕਹਿੰਦੇ ਕੀ ਨਹੀਂ ਕਹਿੰਦੇ, ਇਹਦਾ ਅਸਰ ਕੋਈ ਨਹੀਂ।